ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆ ਰਹੇ ਹਾਂ। ਦੇਖੋ, ਆਪਣਾ ਪੂਰਾ ਇਹ ਭਰਿਆ ਪਿਆ ਡਾਈਨਿੰਗ ਟੇਬਲ ਤੇ ਮੱਖਣ ਮਲਾਈ ਦੇ ਸੂਟ ਨੇ, ਬਟਰ ਕਾਟਨ ਦੇ। ਤੇ ਹੁਣ ਤੁਹਾਨੂੰ ਦਿਖਾਉਣ ਲੱਗੇ ਆ। ਆਹ ਦੇਖੋ, ਇੱਕ ਆਹ ਕਲਰ ਹੈਗਾ ਯੈਲੋ ਮਸਟਰਡ ਜਿਹਾ, ਬਹੁਤ ਸੋਹਣਾ ਸੂਟ ਹੈ ਇਹ।
ਦੋ ਸੂਟ ਨੇ।
ਹਾਂ, ਤੇ ਆਹ ਸਲਵਾਰ ਹੈਗੀ ਆ। ਇਹ 2000 ਦਾ ਪਏਗਾ ਤੁਹਾਨੂੰ ਸੂਟ। ਤੇ ਇਹਦੇ ਦੋ ਸੂਟ ਨੇ, ਦੋ ਜਣਿਆਂ ਨੂੰ ਮਿਲ ਸਕਦੇ ਨੇਗੇ। ਤੇ ਬਾਕੀ ਐ ਨਹੀਂ ਵੀ ਤੁਸੀਂ ਹੋਰ ਵੀ ਹਨਾ ਇਹਨਾਂ ਨੂੰ ਰਖਾਓਗੇ, ਉਹ ਨਹੀਂ ਹੋ ਸਕਦਾ। ਲਓ ਜੀ, ਨੈਕਸਟ ਸੂਟ ਆ ਹੈਗਾ, ਇਹ ਵੀ 2000 ਦਾ ਹੈਗਾ ਤੇ ਇਹ ਵੀ ਮੱਖਣ ਮਲਾਈ ਸੂਟ ਆ। ਇਹ ਸਿੰਗਲ ਪੀਸ ਆ, ਇੱਕ ਭੈਣ ਨੂੰ ਹੀ ਮਿਲੇਗਾ, ਜਿਹਨੇ ਲੈ ਲਿਆ ਲੈ ਲਿਆ, ਠੀਕ ਹੈ ਜੀ, 2000 ਦਾ। ਲਓ ਜੀ, ਨੈਕਸਟ ਸੂਟ ਆ ਹੈਗਾ। ਆ ਦੇਖੋ, ਸਲਵਾਰ ਦੇ ਵਿੱਚ ਹਲਕਾ ਹਲਕਾ ਪ੍ਰਿੰਟ ਆ ਤੇ ਆਹ ਸੂਟ ਆ। ਇਹਦੇ ਦੋ ਸੂਟ ਨੇ ਆਪਣੇ ਕੋਲੇ, ਇਹ ਵੀ 2000 ਦੇ ਨੇ ਤੇ ਇਹ ਦੋ ਭੈਣਾਂ ਨੂੰ ਮਿਲ ਸਕਦੇ ਨੇ ਸੂਟ। ਲਓ ਜੀ, ਨੈਕਸਟ ਸੂਟ ਆਹ, ਇਹ ਵੀ ਸਿੰਗਲ ਪੀਸ ਹੈਗਾ, ਇਹ ਵੀ ਤੁਹਾਨੂੰ 2000 ਦਾ ਮਿਲੇਗਾ, ਸਿੰਗਲ ਪੀਸ ਆ ਜੀ ਇਹ। ਲਓ ਜੀ, ਆਹ ਦੇਖੋ, ਆਹ ਜਾਰਜਟ ਦੇ ਪ੍ਰਿੰਟ ਨੇਗੇ ਤੇ ਇਹ ਤੁਸੀਂ ਜੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ, ਜੇ ਪਲੇਨ ਸਲਵਾਰ ਨਾਲ ਲੈਣਾ ਤਾਂ ਪਲੇਨ ਸਲਵਾਰ ਨਾਲ ਵੀ ਲੈ ਸਕਦੇ ਹੋ। ਇਹ ਵੀ 2000 ਦਾ ਹੋਏਗਾ। ਪਲੇਨ ਸਲਵਾਰ ਮੈਂ ਆਹ ਦਊਂਗੀ ਲਗਾ ਕੇ ਨਾਲ ਤੁਹਾਨੂੰ। ਇਹ ਵੀ 2000 ਦਾ ਹੈਗਾ ਜੀ ਸੂਟ। ਆਹ ਸੂਟ ਹੈਗਾ ਜਿਹੜਾ, ਇਹ ਬਹੁਤ ਸੋਹਣਾ, ਜੇ ਕਿਸੇ ਨੇ ਡਰੈਸ ਬਣਾਉਣੀ ਹੈ ਇਹਦੀ ਤੇ ਡਰੈਸ ਬਣਾਉਣ ਵਾਸਤੇ ਬਹੁਤ ਵਧੀਆ। ਤੇ ਮੈਂ ਆਪਣੀ ਬੇਟੀ ਦੀ ਵੀ ਡਰੈਸ ਬਣਾਉਣ ਬਾਰੇ ਸੋਚ ਰਹੀ ਹਾਂ ਇਹਦੇ ਤੇ। ਇਹ ਵੀ 2000 ਦਾ ਹੈਗਾ, ਜਾਰਜਟ ਦਾ ਜੀ ਇਹ, ਠੀਕ ਆ। ਹੁਣ ਮੈਂ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਤਾ। ਤੇ ਇਹਦੇ ਵੀ ਆਪਣੇ ਕੋਲੇ ਚਾਰ, ਜੇ ਤੁਸੀਂ ਪਲੇਨ ਸਲਵਾਰਾਂ ਨਾਲ ਬਣਾਉਣੇ ਆ ਤਾਂ ਚਾਰ ਬਣ ਜਾਣਗੇ, ਜੇ ਤੁਸੀਂ ਆਲ ਓਵਰ ਲੈਣੇ ਆ ਤਾਂ ਦੋ ਸੂਟ ਹੀ ਨੇ ਮੇਰੇ ਕੋਲ। ਆਹ ਵੀ ਕਲਰ ਬਹੁਤ ਸੋਹਣਾ, ਇਹ ਵੀ ਮੈਂ ਬੇਟੀ ਨੂੰ ਆਪਣੀ ਨੂੰ ਡਰੈਸ ਬਣਾ ਕੇ ਦੇਣੀ ਹੈ ਇੱਕ ਦੀ। ਦੇਖੋ, ਇਹ ਵੀ ਜਾਰਜਟ ਦਾ, ਇਹ ਵੀ 2000 ਦਾ ਹੈਗਾ। ਤੇ ਨੈਕਸਟ ਆ ਹੈਗਾ ਜਾਰਜਟ ਦਾ ਕਲਰ, ਇਹ ਵੀ 2000 ਦਾ, ਬਹੁਤ ਜ਼ਿਆਦਾ ਵਧੀਆ, ਬਹੁਤ ਫਾਈਨ ਆ, ਨਾ ਇਹ ਸ਼ਰਿੰਕ ਨਹੀਂ ਹੁੰਦੀ ਹੈਗੀ ਤੇ ਪਲੇਨ ਸਲਵਾਰਾਂ ਨਾਲ ਡਿਜ਼ਾਈਨ ਕਰਕੇ ਇਹਨੇ ਬਹੁਤ ਹੀ ਜ਼ਿਆਦਾ ਸੋਹਣਾ ਬਣ ਜਾਣਾ। ਤੇ ਨੈਕਸਟ ਆ ਹੈਗਾ ਪਲੇਨ ਸਲਵਾਰ, ਮਹਿੰਦੀ ਹੋਏਗੀ ਇਹਦੇ ਨਾਲ ਤੇ ਇਹ ਵੀ 2000 ਦਾ ਹੈਗਾ। ਤੇ ਆਹ ਕਰੇਪ ਦਾ ਹੈਗਾ, ਖੋਲਿਓ ਮਾਸੀ, ਇਹ ਕਰੇਪ ਦਾ ਤੇ ਇਹ ਆਲ ਓਵਰ ਸੂਟ ਆ ਕਰੇਪ ਦੇ ਉੱਪਰ ਤੇ ਇਹ ਵੀ 2000 ਦਾ ਹੈਗਾ। ਤੇ ਨੈਕਸਟ ਆਹ ਦਿਖਾ ਦਿਓ ਮਾਸੀ, ਆਹ ਵੀ ਬਹੁਤ ਸੋਹਣਾ ਪੀਚ ਜਿਹਾ ਤੇ ਇਹ ਵੀ 2000 ਦਾ। ਸੂਟ ਬਣਾਉਣਾ ਤੁਸੀਂ ਸੂਟ ਵੀ ਬਣਾ ਸਕਦੇ ਹੋ, ਜੇ ਡਰੈਸਿਸ ਬਣਾਉਣੀਆਂ ਨੇ ਤਾਂ ਡਰੈਸਿਸ ਵੀ, ਠੀਕ ਹੈ। ਤੇ ਨੈਕਸਟ ਹੈਗਾ ਜੀ ਆਹ, ਇਹ ਵੀ ਕਲਰ ਬਹੁਤ ਪਿਆਰਾ ਤੇ ਇਹਦੇ ਨਾਲ ਮਹਿੰਦੀ ਸ਼ੇਡ ਦੀ ਪਲੇਨ ਸਲਵਾਰ ਹੋਏਗੀ। ਜਦੋਂ ਡਿਜ਼ਾਈਨ ਹੋ ਗਿਆ ਉਸ ਤੋਂ ਬਾਅਦ ਤੁਹਾਨੂੰ ਇੰਨਾ ਸੋਹਣਾ ਲੱਗਣਾ। ਇਹ ਵੀ 2000 ਦਾ ਹੈਗਾ। ਤੇ ਆਹ ਤਾਂ ਆਪਾਂ ਦਿਖਾਤਾ ਇਹਦੇ ਨਾਲ ਦਾ ਇੱਕ, ਹਨਾ? ਹਾਂ, ਇਹ ਦਿਖਾਤਾ। ਤੇ ਨੈਕਸਟ ਹੈਗਾ ਆ ਵੀ, ਇਹ ਵੀ ਜਾਰਜਟ ਦੇ ਉੱਪਰ ਹੈਗਾ, ਇਹ ਵੀ 2000 ਦਾ ਹੀ ਹੈ ਜੀ, ਪਲੇਨ ਸਲਵਾਰਾਂ ਦੇ ਨਾਲ।
ਤੇ ਆਹ ਹੈਗਾ, ਇਹ ਵੀ 2000 ਦਾ, ਪਹਿਲਾਂ ਵੀ ਦਿਖਾਤਾ ਸੀ ਮੇਰਾ ਖਿਆਲ ਹੈ। ਇਹ ਬਹੁਤ ਸੋਹਣੇ, ਬਹੁਤ ਪਿਆਰੇ ਸੂਟ ਨੇ ਤੇ ਇਹ ਤੁਸੀਂ ਬਾਏ ਕਰ ਸਕਦੇ ਹੋ। ਤੇ Butter Cotton ਦੇ ਹੋਰ ਤੁਹਾਨੂੰ ਡਿਜ਼ਾਈਨ ਇੱਧਰ ਦਿਖਾਉਂਦੇ ਆ। ਬਹੁਤ ਪਿਆਰੇ, ਬਹੁਤ ਸੋਹਣੇ ਸੋਹਣੇ ਆਏ ਹੋਏ ਨੇ। ਲਓ ਜੀ, ਨੈਕਸਟ ਸੂਟ ਆ ਹੈਗਾ ਤੇ ਇਹ ਵੀ ਮੱਖਣ ਮਲਾਈ Butter Cotton ਦਾ ਸੂਟ ਹੈਗਾ ਤੇ ਇਹਦੇ ਨਾਲ ਆਹ ਸਲਵਾਰ ਆ ਤੇ ਆਹ ਸ਼ਰਟ ਹੈਗੀ ਆ ਤੇ ਆਫਟਰ ਡਿਜ਼ਾਈਨਿੰਗ ਤੇ ਇਹਨੇ ਬਹੁਤ ਸੋਹਣਾ ਰੈਡੀ ਹੋ ਜਾਣਾ। ਤੇ ਆਹ ਸੂਟ ਮੈਨੂੰ ਬਹੁਤ ਪਿਆਰਾ ਲੱਗਦਾ ਸਰਦਾਰੀ ਲੁੱਕ ਦੇ ਵਿੱਚ। ਇਹਨੂੰ ਬਜ਼ੁਰਗ ਵੀ ਪਾ ਸਕਦੇ ਨੇ ਐਂਡ ਗਰਲਿਸ਼ ਲੁੱਕ ਦੇ ਵਿੱਚ ਵੀ ਇਹ ਬਹੁਤ ਸੋਹਣਾ ਡਿਜ਼ਾਈਨ ਰੈਡੀ ਹੋਏਗਾ। ਠੀਕ ਹੈ ਜੀ। ਜਿਹਨੇ ਜਿਹਨੇ ਜੋ ਵੀ, ਪਹਿਲਾਂ ਪੇਮੈਂਟ ਹੋਏਗੀ ਜੀ, ਫਿਰ ਬੁਕਿੰਗ ਹੋਏਗੀ। ਤੇ ਨੈਕਸਟ ਆ ਹੈਗਾ, ਇਹਦਾ ਵੀ ਬਹੁਤ ਉਹ ਹੈਗਾ, ਇਹ ਵੀ ਬਹੁਤ ਸੋਹਣਾ ਕਲਰ ਆ। ਆ ਦੇਖੋ, ਸਲਵਾਰਾਂ ਦੇ ਵਿੱਚ ਹਲਕੀ ਹਲਕੀ ਡਿਜ਼ਾਈਨਿੰਗ ਹੈਗੀ ਆ। ਤੇ ਇਹ ਸੂਟ, ਸੌਰੀ, ਇਹ ਜਿਹੜੇ ਸੂਟ ਨੇਗੇ, ਇਹ 2950 ਦੇ ਮਿਲਣਗੇ ਜੀ ਤੁਹਾਨੂੰ, 2950, ਠੀਕ ਹੈ। ਆਹ ਸੂਟ ਵੀ 2950 ਦਾ, ਆ ਦੇਖੋ, 2950 ਦਾ, ਆ ਵੀ 2950 ਦਾ ਤੇ ਇਹਦੇ ਨਾਲ ਕੋਈ ਦੁਪੱਟਾ ਨਹੀਂ ਹੋਏਗਾ। ਆ ਵੀ 2950 ਦਾ, ਠੀਕ ਹੈ ਜੀ। ਆਹ ਸੂਟ ਆ ਜੀ ਜਿਹੜਾ, ਇਹਦਾ ਕਲਰ ਬਹੁਤ ਪਿਆਰਾ, ਬਹੁਤ ਮਿੱਠਾ ਮਿੱਠਾ, ਇਹ ਵੀ 2950 ਦਾ ਸੂਟ ਹੈਗਾ। ਤੇ ਜਿਹੜਾ ਵੀ ਤੁਸੀਂ ਲੈਣਾ, ਉਹਦਾ ਸਕਰੀਨਸ਼ਾਟ ਭੇਜ ਸਕਦੇ ਹੋ। ਆਹ ਦੇਖੋ, ਇਹ ਵੀ 2950 ਦਾ, 2950 ਦਾ। ਤੇ ਜਿਹੜੇ ਹੁਣ ਆਪਾਂ ਸ਼ੁਰੂ ਕੀਤੇ ਨੇ, ਸਾਰੇ 2950 ਦੇ ਮਿਲਣਗੇ ਤੁਹਾਨੂੰ। ਲਓ ਜੀ, ਆਹ ਕਲਰ ਵੀ ਬਹੁਤ ਸੋਹਣਾ ਹੈ, ਮਾਊਸ ਜਿਹਾ ਸ਼ੇਡ ਆ ਜਾਂਦਾ ਤੇ ਇਹਦੀ ਡਿਜ਼ਾਈਨਿੰਗ ਸੂਟ ਦੀ ਬਹੁਤ ਸੋਹਣੀ ਆ। ਜਦੋਂ ਆਪਾਂ ਇਹਦੇ ਤੇ ਵਰਕ ਵੁਰਕ ਕਰਾਂਗੇ, ਉਦੋਂ ਇਹਨੇ ਬਹੁਤ ਸੋਹਣਾ ਬਣ ਜਾਣਾ। ਇਹ ਵੀ 2950 ਦਾ ਹੈਗਾ। ਤੇ ਨੈਕਸਟ ਸੂਟ ਆ ਹੈਗਾ ਜੀ, ਇਹ ਵੀ 2950 ਦਾ, ਇਹ ਵੀ ਬਹੁਤ ਸੋਹਣਾ ਬਣੇਗਾ ਜੀ ਡਿਜ਼ਾਈਨ ਹੋ ਕੇ। ਤੇ ਦੁਪੱਟੇ ਟਾਈ ਐਂਡ ਡਾਈ ਵਗੈਰਾ ਜਿੱਦਾਂ ਤੁਹਾਨੂੰ ਵਧੀਆ ਲੱਗਦਾ, ਉੱਦਾਂ ਤੁਸੀਂ ਕਰਾ ਸਕਦੇ ਹੋ। ਤੇ ਨੈਕਸਟ ਸੂਟ ਹੈਗਾ, ਸੌਰੀ, ਫਿਰੋਜ਼ੀ ਕਲਰ ਦੇ ਵਿੱਚ। ਆ ਦੇਖੋ, ਸਲਵਾਰਾਂ ਦੇ ਵਿੱਚ ਸਭ ਦੇ ਵਿੱਚ ਪ੍ਰਿੰਟ ਹੈਗਾ। ਕੱਪੜੇ ਦੀ ਫੁੱਲ ਗਰੰਟੀ ਹੈ ਜੀ, ਨਾ ਇਹ ਸ਼ਰਿੰਕ ਹੋਵੇ, ਨਾ ਇਹਦਾ ਕਲਰ ਫੇਂਟ ਹੋਵੇ। ਇਹ ਵੀ 2950 ਦਾ, ਠੀਕ ਹੈ ਜੀ। ਤੇ ਐਂਡ ਆ ਆ ਗਿਆ ਡਾਰਕ ਗ੍ਰੇ ਜਿਹਾ ਕਲਰ, ਆ ਦੇਖੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੋਏਗਾ। ਇਹ ਵੀ 2950 ਦਾ ਸੂਟ ਹੈਗਾ। ਤੇ ਨੈਕਸਟ ਸੂਟ ਹੈਗਾ ਜੀ ਆਹ ਵਾਲਾ, ਇਹ ਵੀ 2950 ਦਾ ਤੇ ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਨੈਕਸਟ ਸੂਟ ਆ ਵੀ ਹੈਗਾ, ਇਹ ਮਹਿੰਦੀ ਸ਼ੇਡ ਦੇ ਵਿੱਚ ਹੈਗਾ, ਇਹ ਵੀ 2950 ਦਾ ਮਿਲ ਜੇਗਾ ਜੀ ਤੁਹਾਨੂੰ ਹੁਣ। ਲਓ ਜੀ, ਇਹ ਵੀ ਬਹੁਤ ਸੋਹਣਾ ਆਹ ਵਾਲਾ, ਆ ਦੇਖੋ, ਇਹ ਬਹੁਤ ਸੋਹਣਾ ਪ੍ਰਿੰਟ ਹੈਗਾ, ਮਿੱਠਾ ਮਿੱਠਾ। ਜਦੋਂ ਇਹਨੇ ਡਿਜ਼ਾਈਨ ਹੋ ਗਿਆ ਤਾਂ ਬਹੁਤ ਸੋਹਣਾ ਬਣ ਜਾਣਾ। ਜਿਹਨੇ ਰਖਾਉਣਾ ਰਖਾ ਲਿਓ। ਇਹ ਵੀ 2950 ਦਾ। ਤੇ ਆਹ ਸੂਟ ਬਹੁਤ ਸੋਹਣਾ ਬਣਦਾ ਜੀ ਡਿਜ਼ਾਈਨ ਹੋ ਕੇ, ਲੈਮਨ ਜਿਹਾ ਸ਼ੇਡ ਹੈਗਾ ਤੇ ਇਹ ਵੀ 2950 ਦਾ।
ਤੇ ਆਹ ਸੂਟ ਆ ਜੀ, ਇਹ 3200 ਦਾ ਇਹ, ਜਿਹਨੇ ਲੈਣਾ 3200 ਦਾ, ਤੇ ਇਹ ਵੀ ਲੈ ਸਕਦੇ ਹੋ। ਤੇ ਆਹ ਨੈਕਸਟ ਹੈਗਾ, ਇਹ ਆਲ ਓਵਰ ਹੈਗਾ। ਜੇ ਤੁਸੀਂ ਮੈਚਿੰਗ ਲੈਣੀ ਆ ਤਾਂ ਮੈਚਿੰਗ ਵੀ ਲੈ ਸਕਦੇ ਹੋ। ਤੇ ਇਹ ਵੀ 2950 ਦਾ, 2950 ਦਾ ਮਿਲ ਜੇਗਾ ਜੀ ਤੁਹਾਨੂੰ ਹੁਣ 2950 ਦਾ। ਤੇ ਜੇ ਮੈਚਿੰਗ ਲੈਣਾ ਤਾਂ ਮੈਚਿੰਗ ਕਰਾ ਸਕਦੇ ਹੋ। ਹਾਂ, ਆਹ ਸੂਟ ਜੀ ਮੇਰਾ ਬਹੁਤ ਜ਼ਿਆਦਾ ਸੁਪਰ, ਹਾਂ, ਦੋ ਸੂਟ ਨੇ, ਇਹ ਪਲੇਨ ਸਲਵਾਰਾਂ ਨਾਲ ਹੀ ਮਿਲਣਗੇ। ਇਹ ਸੂਟ ਜੀ ਮੇਰਾ ਬਹੁਤ ਜ਼ਿਆਦਾ, ਬਹੁਤ ਹੀ ਸੁਪਰ ਹਿੱਟ ਹੋਇਆ ਸੀ ਪਿਛਲੀ ਵਾਰ, ਤੇ ਹੁਣ ਮੇਰੇ ਕੋਲ ਦੋ ਸੂਟ ਅਵੇਲੇਬਲ ਨੇ, ਜੇ ਕਿਸੇ ਨੇ ਲੈਣੇ ਨੇ। ਇਹ ਵੀ 2950 ਦਾ ਆਪਾਂ ਦੇ ਦਾਂਗੇ ਤੁਹਾਨੂੰ ਸੂਟ, ਹੈ ਨਾ। ਤੇ ਬਹੁਤ ਪਿਆਰਾ ਇਹਨਾਂ ਦਾ ਕਲਰ ਹੈਗਾ। ਲਓ ਜੀ, ਭੈਣਾਂ ਬਹੁਤ ਜ਼ਿਆਦਾ ਵੇਟ ਕਰ ਰਹੀਆਂ ਸੀਗੀਆਂ ਵੀਡੀਓ ਦੀ, ਤੇ ਬੀਬੀ ਤੇ ਮਾਸੀ ਜੀ ਗਾਇਬ ਹੋ ਗਏ ਸੀਗੇ, ਤਾਂ ਕਰਕੇ ਵੀਡੀਓ ਨਹੀਂ ਬਣਾਈ। ਸ਼ਵਿੰਦਰ ਤਾਂ ਮੈਨੂੰ ਕਹਿੰਦੇ ਸੀ ਚੱਲ ਆਪਾਂ ਬਣਾ ਲੈਂਦੇ ਆ ਵੀਡੀਓ। ਮੈਂ ਕਿਹਾ ਵੀ ਨਹੀਂ, ਵੀ ਆਪਾਂ ਔਖਾ ਹੋ ਜਾਂਦਾ ਐਵੇਂ, ਹੈ ਨਾ, ਵੀ ਮੈਨੂੰ ਹੀ ਵਧੀਆ ਲੱਗਦਾ ਵੀਡੀਓ ਬਣਾਉਣੀ, ਤਾਂ ਵੀ ਬੀਬੀ ਹੋਣੀ ਵਿੱਚ ਆ ਜਾਂਦੇ ਨੇਗੇ। ਤੇ ਬੀਬੀ ਹੋਣੀ ਗਏ ਹੋਏ ਸੀ ਘੁੰਮਣ ਫਿਰਨ, ਕਿੱਥੇ ਕਿੱਥੇ ਘੁੰਮ ਕੇ ਆਏ ਨੇ ਇਹ ਬੀਬੀ ਹੋਣੀ ਤੁਹਾਨੂੰ ਦੱਸਣਗੇ। ਕਿੱਥੇ ਕਿੱਥੇ ਘੁੰਮ ਕੇ ਆਏ ਹੋ ਬੀਬੀ?
ਪਹਿਲਾਂ?
ਹਾਂ।
ਅਸੀਂ ਪਹਿਲਾਂ ਫਤਿਹਗੜ੍ਹ ਸਾਹਿਬ ਗਏ।
ਹਾਂ।
ਹਾਂ, ਉੱਥੇ ਮੱਥਾ ਟੇਕਿਆ।
ਠੀਕ ਹੈ।
ਸਾਰੇ ਕਿਤੇ।
ਹਾਂ।
ਫੇਰ ਉੱਥੋਂ ਗਏ ਅਸੀਂ ਚਮਕੌਰ ਸਾਹਿਬ।
ਅੱਛਾ।
ਹਾਂ, ਫਿਰ ਉੱਥੇ ਮੱਥਾ ਟੇਕਿਆ।
ਠੀਕ ਹੈ।
ਫਿਰ ਉੱਥੋਂ ਅਸੀਂ ਚੱਲੇ ਅਨੰਦਪੁਰ ਸਾਹਿਬ ਨੂੰ।
ਠੀਕ ਹੈ।
ਹਾਂ, ਅਨੰਦਪੁਰ ਸਾਹਿਬ ਤੋਂ ਅਸੀਂ 5 ਵਜੇ ਚੱਲੇ ਤੇ ਫਿਰ ਬਾਬਾ ਬੁੱਢਾ ਜੀ ਦੇ।
ਅੱਛਾ।
ਹਾਂ, ਫਿਰ ਉਹ ਜਾਣੀ ਗੇੜ ਜਿਹਾ ਪਾ ਕੇ ਗਏ, ਬਹੁਤ ਟਾਈਮ ਲੱਗ ਗਿਆ ਫਿਰ। ਹਾਂ, ਫਿਰ ਬਾਬਾ ਬੁੱਢਾ ਜੀ ਦੇ ਜਾ ਕੇ ਰਹੇ ਅਸੀਂ ਰਾਤ।
ਸਰਾਂ ਬਣੀ ਵੀ ਉੱਥੇ ਚਾਰ ਮੰਜ਼ਲੀ ਹੈ।
ਹਾਂ, ਮਾਤਾ ਗੰਗਾ।
ਜੇ ਕਿਸੇ ਨੇ ਰਹਿਣਾ ਜੀ ਉੱਥੇ ਸਰਾਂ ਬਣੀ ਹੋਈ ਆ, ਕਹਿੰਦੇ ਵੀ ਰਹਿ ਸਕਦੇ।
ਨਾਮ ਤੇ ਚਾਰ ਮੰਜ਼ਲੀ ਸਰਾਂ ਬਣੀ ਵੀ ਹੈ। ਹਾਂ। ਬਹੁਤ
ਏਸੀ ਲੱਗੇ ਹੋਏ ਨੇ, ਗੀਜ਼ਰ ਲੱਗੇ ਹੋਏ ਨੇ, ਜਿਹਨੇ ਗੀਜ਼ਰ ਵਾਲਾ ਲੈਣਾ।
ਹਾਂ।
ਉੱਥੇ ਦਾ ਸਵੇਰੇ ਫਿਰ ਉੱਠ ਕੇ ਇਸ਼ਨਾਨ ਪਾਣੀ ਕਰਕੇ ਫਿਰ ਅਸੀਂ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਫਿਰ ਅਸੀਂ ਅੰਮ੍ਰਿਤਸਰ ਨੂੰ ਹੋ ਗਏ ਰਵਾਨਾ।
ਹਾਂ, ਉਹ ਤਾਂ ਹੈ। ਅੰਮ੍ਰਿਤਸਰ ਜੀ ਬਹੁਤ ਜ਼ਿਆਦਾ ਰਸ਼ ਸੀਗਾ ਉਸ ਦਿਨ, ਸੰਡੇ ਸੀਗਾ ਤੇ ਬਹੁਤ ਹੀ ਜ਼ਿਆਦਾ ਰਸ਼ ਸੀਗਾ। ਤੇ ਬੀਬੀ ਹੋਣੀ ਕਹਿੰਦੇ ਲਾਈਨ 'ਚ ਤਾਂ ਕਹਿੰਦੇ ਮੈਨੂੰ ਘਬਰਾਹਟ ਹੋਣ ਲੱਗ ਗਈ। ਕਹਿੰਦੇ ਫੇਰ ਕਹਿੰਦੇ ਭੈਣ ਕਹਿੰਦੀ ਹੋਣੀ ਵੀ ਚਲੋ ਕੋਈ ਗੱਲ ਨਹੀਂ, ਵੀ ਤੁਸੀਂ ਇੱਥੇ ਬੈਠ ਜਾਓ, ਵੀ ਜੇ ਨਹੀਂ ਮੱਥਾ ਟੇਕਿਆ ਜਾਂਦਾ, ਵੀ ਬਜ਼ੁਰਗ ਹੋ, ਕਿਤੇ ਗੇੜਾ ਖਾ ਕੇ ਹੀ ਨਾ ਡਿੱਗ ਜਾਓ। ਫੇਰ ਗੁਰੂ ਰਾਮਦਾਸ ਜੀ ਨੇ ਦੇਖ ਲਓ ਇੱਕ ਬੀਬੀ ਭੇਜਤੀ ਉੱਥੇ। ਬੀਬੀ ਨੇ ਦੂਰੋਂ ਹੀ ਦੇਖ ਲਿਆ ਵੀ ਇਹ ਯੂਟਿਊਬਰ ਨੇ, ਮੈਂ ਇਹਨਾਂ ਦੀਆਂ ਵੀਡੀਓਜ਼ ਦੇਖਦੀ ਹੁੰਦੀ ਆ, ਹਨਾ। ਤੇ ਉਹ ਉੱਥੇ ਸੇਵਾ ਲਈ ਖੜੇ ਸੀਗੇ, ਹਨਾ, ਜਿਵੇਂ ਸੇਵਾਦਾਰ ਹੁੰਦੇ ਨੇ।
ਕਹਿੰਦੀ ਮੈਂ ਤਾਂ ਬਹੁਤ ਚਿਰ ਦੀ ਉਡੀਕਦੀ ਤੀ ਤੁਹਾਨੂੰ ਵੀ ਕਦੇ ਮੈਨੂੰ ਮਿਲ ਲੈ।
ਦੇਖ ਲਓ।
ਤੇ ਫੇਰ ਉਹ ਉਹਨਾਂ ਬੀਬੀ ਉਹਨਾਂ ਨੂੰ ਲਾਈਨ ਚੋਂ ਲੰਘਾ ਕੇ ਲੈ ਗਏ ਮੱਥਾ ਟਿਕਾਉਣ ਵਾਸਤੇ, ਹਨਾ। ਤੇ ਵੀ ਤੁਸੀਂ ਕਿਤੇ ਹੋਰ ਨਾ ਇੱਥੇ ਡਿੱਗ ਜਾਓ। ਭੈਣ ਉਹਨਾਂ ਨੂੰ ਵੀ ਕਹਿ ਰਹੇ ਸੀਗੇ ਵੀ ਤੁਸੀਂ ਵੀ ਚੱਲੋ, ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਜਿਵੇਂ ਹੋਰ ਸੰਗਤ ਜਾਏਗੀ, ਹਨਾ, ਵੀ ਅਸੀਂ ਤਾਂ ਉਵੇਂ ਹੀ ਮੱਥਾ ਟੇਕਾਂਗੇ, ਵੀ ਇਹ ਬਜ਼ੁਰਗ ਨੇ, ਚਲੋ ਇਹਨਾਂ ਨੂੰ ਲੈ ਜਾਓ।
ਹਾਂ, ਵੀ ਉਵੇਂ ਜਾਵਾਂਗੇ।
ਫਿਰ ਉਹ ਬੀਬੀ ਨੇ ਮੱਥਾ ਟਿਕਾਤਾ ਬੀਬੀ ਉਹਨਾਂ ਨੂੰ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੀਬੀ ਦਾ, ਹਨਾ।
ਹਾਂ, ਹਾਂ।
ਤੇ ਉਹਨਾਂ ਨੇ ਕਿਹਾ ਸੀ ਜਦੋਂ ਫੇਰ ਆਉਂਗੇ ਫੇਰ ਮੈਨੂੰ ਜ਼ਰੂਰ ਮਿਲ ਕੇ ਜਾਇਓ।
ਹਾਂ, ਉਹ ਕਹਿੰਦੀ ਮੈਂ ਵੀ ਸੰਡੇ ਨੂੰ ਇੱਥੇ ਹੀ ਹੁੰਦੀ ਆ ਮੈਂ, ਵੀ ਮੈਨੂੰ ਜ਼ਰੂਰ, ਮੈਂ ਕਿਹਾ ਵਾਹਿਗੁਰੂ ਦੀ ਇਹ ਤਾਂ ਕਿਰਪਾ, ਪਤਾ ਨਹੀਂ ਹੁਣ ਉਹਦੀ ਮਰਜ਼ੀ ਹੈ ਜੇ ਬੁਲਾਊਗਾ।
ਹਾਂ।
ਹਾਂ, ਵੀ ਉਹ ਅਸੀਂ ਤਾਂ ਕਹਿੰਦੇ ਆ ਵੀ ਅਸੀਂ ਮੱਥਾ ਟੇਕ ਕੇ ਹੁਣ ਬਸ ਮਨਜ਼ੂਰ ਕਰ ਲੈ।
ਹਾਂ। ਹਾਂ, ਚਲੋ ਹਾਂ, ਜੇ ਫੇਰ ਸਬੱਬ ਬਣਿਆ ਫੇਰ ਦਰਸ਼ਨ ਕਰਨ ਚੱਲਾਂਗੇ।
ਚੱਲ ਹਾਂ, ਵੀ ਜਾਣੀ ਉਹਦਾ ਵੀ ਬਹੁਤ ਧੰਨਵਾਦ ਹੈ ਜਿਹਨੇ ਸਾਨੂੰ।
ਗੁਰੂ ਸਾਹਿਬ, ਹਾਂ, ਗੁਰੂ ਸਾਹਿਬ ਲਾਉਣਗੇ ਜਦੋਂ, ਹਨਾ, ਉਦੋਂ ਹਾਜ਼ਰੀ ਲੱਗੂਗੀ।
ਹਾਂ।
ਤੇ ਲਓ ਜੀ, ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051।
ਹਾਂ।
ਤੇ ਤੁਸੀਂ ਪਹਿਲਾਂ ਪੇਮੈਂਟ ਕਰਕੇ ਜਿਹੜੇ ਜਿਹੜੇ ਸੂਟ ਲੈਣੇ ਨੇਗੇ ਤੇ ਜਿਹੜੇ ਜਿਹੜੇ ਤੁਹਾਨੂੰ ਦੱਸਿਆ ਵੀ ਇੰਨੇ ਇੰਨੇ ਪੀਸ ਨੇ, ਉਹ ਪਹਿਲਾਂ ਆਪਣੇ ਲੈ ਲਿਓ, ਠੀਕ ਹੈ ਜੀ। ਤੇ ਬਾਕੀ ਜਿਹੜੇ ਬਾਕੀ ਸ਼ਾਇਦ ਰਿਪੀਟ ਹੋ ਜਾਣ, ਹਨਾ। ਤੇ ਜਦੋਂ ਇਹਨਾਂ ਨੇ ਰੈਡੀ ਹੋ ਗਏ ਫਿਰ ਤੁਸੀਂ ਸਭ ਨੇ ਮੰਗਣੇ ਨੇਗੇ, ਕਿਉਂਕਿ ਹੁਣੀ ਪਹਿਲਾਂ ਹੀ ਪਤਾ ਚੱਲ ਜਾਂਦਾ ਹੁੰਦਾ ਵੀ ਆਹ ਚੀਜ਼ ਨੇ ਇੱਦਾਂ ਰੈਡੀ ਹੋਣਾ, ਆਹ ਚੀਜ਼ ਨੇ ਇੱਦਾਂ ਰੈਡੀ ਹੋਣਾ, ਹਨਾ। ਤੇ ਠੀਕ ਹੈ ਜੀ, ਚਲੋ ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।